ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਮੈਂ ਤੁਹਾਡਾ ਆਪਣਾ Mintu Mansa ਵਾਲਾ ਤੇ ਅੱਜ ਆਪਾਂ ਪਹੁੰਚੇ ਆਂਗੇ ਦਾਣਾ ਮੰਡੀ ਮਾਨਸਾ 'ਚ, ਜਿੱਥੇ ਰਾਵਣ ਤੇ ਕੁੰਭਕਰਨ ਦਾ ਬੁੱਤ ਬਣਾਇਆ ਜਾ ਰਿਹਾ ਹੈਗਾ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਕਿੰਨਾ ਕੰਪਲੀਟ ਹੋ ਗਿਆ, ਹਨਾ। ਹਾਂਜੀ, ਤੁਸੀਂ ਦੇਖ ਸਕਦੇ ਹੋ ਰਾਵਣ ਤੇ ਕੁੰਭਕਰਨ ਦੋ ਜਿਹੜੇ ਪੁਤਲੇ ਬੁੱਤ ਤਿਆਰ ਕੀਤੇ ਗਏ ਨੇਗੇ ਤੇ ਇੱਧਰ ਬਾਈ ਰਾਵਣ ਦੇ ਮੂੰਹ ਤਿਆਰ ਕਰੀ ਜਾਂਦਾ ਹੈਗਾ ਤੇ ਬਾਈ ਨਾਲ ਵੀ ਤੁਹਾਨੂੰ ਕਰਾਵਾਂਗੇ ਗੱਲਬਾਤ।
ਦੱਸ ਯਾਰ।
ਤੇ ਕੀ ਹਾਲ ਹੈ ਬਾਈ ਜੀ?
ਠੀਕ ਹੈ ਵੀਰੇ।
ਕਿੰਨੇ ਕੁ ਦਿਨ ਹੋ ਗਏ ਕੰਮ ਕਰਦਿਆਂ ਨੂੰ?
ਵੀਰੇ, 9 ਦਿਨ ਹੋ ਗਏ ਅੱਜ ਤੋਂ ਪਹਿਲਾਂ ਲੱਗੇ ਨੂੰ, ਅੱਜ 10ਵਾਂ ਦਿਨ ਆ ਸਾਨੂੰ।
ਅੱਛਾ, ਅੱਛਾ, ਅੱਛਾ। ਤੇ ਕੰਪਲੀਟ ਕਦੋਂ ਹੋਊਗਾ ਫਿਰ?
ਕੰਪਲੀਟ ਕੱਲ ਤੱਕ ਹੋਊਗਾ ਵੀਰੇ।
ਅੱਛਾ, ਕੱਲ ਤੱਕ ਹੋਊਗਾ।
ਹਾਂਜੀ ਸਰ।
ਠੀਕ ਹੈ। ਦੇਖੋ ਦੋਸਤੋ, ਊਂ ਤਾਂ 5-7 ਮਿੰਟ ਹੀ ਲੱਗਦੇ ਨੇ, ਅੱਗ ਲੱਗੀ ਤੋਂ ਬਾਅਦ ਤਾਂ ਸਮਝ ਲਓ ਮਿੱਟੀ ਹੋ ਜਾਂਦਾ। ਗੱਲ ਕਰ ਇਹਦੇ ਪਿੱਛੇ ਜਿਹੜੀ ਮਿਹਨਤ ਹੈ, ਉਹ ਬਹੁਤ ਜ਼ਿਆਦਾ ਹੈ।
ਚਲੋ ਹੋਰ।
ਤੇ ਆਹ ਦੇਖੋ ਕੁੰਭਕਰਨ, ਇੱਧਰ ਦੇਖੋ ਰਾਵਣ, ਹਨਾ। ਤੇ ਤੁਹਾਨੂੰ ਅੰਦਰ ਵੀ ਪੈਰ ਪੂਰ ਦਿਖਾਉਣਾ ਮੈਂ ਸਾਰਾ ਕੁਝ।
ਹੁਣ
ਤੇ ਆ ਇਹਨਾਂ ਦੇ ਪੈਰ ਆ ਗਏ ਜੀ। ਇੱਧਰ ਦੇਖੋ, ਆਹ ਥੋੜੇ ਜਿਹੇ ਉਹ ਨੇਗੇ ਤੇ
ਉਹ ਫਰਮੇ ਨਾਲ ਬਣਦੇ ਨੇ ਜੀ ਇਹ ਮਾਲਕੋ।
ਤੇ ਇੱਧਰ ਜਿਹੜੇ ਧੜ ਪਏ ਨੇ
ਪਰ ਸੁੱਕਣ ਦੇ ਟਾਈਮ ਬੜਾ ਜ਼ਿਆਦਾ ਲੱਗਦਾ।
ਉਹ ਆ ਪਏ ਨੇ, ਕਾਫੀ ਵੱਡਾ ਪ੍ਰੋਜੈਕਟ ਹੈਗਾ। ਆ ਦੇਖੋ, ਬਾਂਸ ਬੂੰਸ ਫਿੱਟ ਕਰਕੇ, ਭੂਸਾ ਭੂਸਾ ਭਰ ਕੇ ਪੂਰਾ ਕੰਪਲੀਟ ਕਰਨਗੇ, ਹਨਾ। ਤੇ ਬਾਈ ਕਹਿੰਦਾ ਸਵੇਰੇ ਖੜੇ ਕਰ ਦਿਆਂਗੇ ਆਪਾਂ। ਤੇ ਇੱਧਰੋਂ ਵੀ ਤੁਹਾਨੂੰ ਦਿਖਾ ਦਈਏ। ਤੇ ਆਹ ਦੇਖੋ ਜੀ, ਇਹ ਜੀ ਬਾਂਸ ਬੂੰਸ ਲਾ ਕੇ ਕੰਪਲੀਟ ਕਰਨਾ ਹਜੇ ਪੈਂਡਿੰਗ ਹੈਗਾ। ਤੇ ਠੀਕ ਆ ਦੋਸਤੋ, ਵੀਡੀਓ ਚੱਲਦੀ ਚੱਲਦੀ ਕਰਦੇ ਹਾਂ ਸ਼ੇਅਰ। ਤੇ ਕੱਲ ਨੂੰ ਵੀ ਤੁਹਾਨੂੰ ਦਿਖਾਵਾਂਗੇ ਜਦੋਂ ਕੰਪਲੀਟ ਹੋ ਗਿਆ।
ਥੱਲੇ ਮੂੰਹ ਕਾਤੇ ਖੜਾਵਾਂਗੇ ਵੀਰੇ?
ਇਹ ਬਾਈ ਬੁਢਲਾਡੇ ਤੋਂ ਆਉਂਦੇ ਨੇਗੇ ਤੇ ਪਿਛਲੀ ਵਾਰ ਵੀ ਮੈਂ ਵੀਡੀਓ ਪਾਈ
ਆਏ ਨਹੀਂ ਵੀਰੇ, ਹੁਣ ਮੈਂ ਚੱਲ, ਹੁਣ ਤਾਂ ਇੱਕ ਤਾਂ ਦਿਨ ਰਹਿ ਗਿਆ ਯਾਰ ਬਈ ਯਾਰ, ਬਹੁਤ ਟਾਈਮ ਲੱਗਦਾ ਇਹਨਾਂ
ਲੱਗ ਜਾਂਦੇ ਨੇਗੇ ਬਣਾਉਣ ਤੇ। ਕਹਿੰਦਾ ਬੁਢਲਾਡੇ ਵੀ ਕੰਮ ਚੱਲ ਰਿਹਾ ਹੈ ਤੇ ਇੱਥੇ ਵੀ ਚੱਲ ਰਿਹਾ ਹੈ। ਠੀਕ ਹੈ ਦੋਸਤੋ, ਆਹ ਦੇਖੋ, ਮੈਂ ਮੂਹਰੋਂ ਦਿਖਾ ਦਿੰਦਾ ਇੱਕ ਵਾਰੀ।
ਸਾਰਾ ਕੁਝ ਦਿਸੂ, ਹਾਂ, ਸਾਰਾ ਕੁਝ ਦਿਸੂਗਾ ਜੀ, ਆ ਵੀ ਦਿਸੂਗਾ।
ਠੀਕ ਹੈ ਦੋਸਤੋ, ਧੰਨਵਾਦ।
ਮੈਂ ਕੋਣ ਲਾ ਰੱਖਿਆ।